ਹਾਂਜੀ, ਕੀ ਤੁਸੀਂ ਵੀ ਉਸ ਕੈਟਾਗਰੀ ਚ ਆਉਂਦੇ ਹੋ ਜਿਨ੍ਹਾਂ ਨੇ ਕਦੇ ਆਪਣੇ ਘਰ 'ਚ ਸੋਲਰ ਪੈਨਲ ਲਗਵਾਉਣ ਬਾਰੇ ਸੋਚਿਆ ਸੀ, ਬਟ ਫਿਰ ਉਹਦਾ ਖਰਚਾ ਦੇਖ ਕੇ ਹਿੰਮਤ ਹੀ ਨਹੀਂ ਹੋਈ? ਤੇ ਜੇਕਰ ਹਾਂ, ਤਾਂ ਤੁਹਾਡੇ ਲਈ ਸਰਕਾਰ ਨੇ ਸੂਰਿਆ ਘਰ ਮੁਫਤ ਬਿਜਲੀ ਯੋਜਨਾ ਲਾਂਚ ਕੀਤੀ ਹੈ, ਜਿਹਦੇ ਤੇ ਤੁਹਾਨੂੰ ਸੋਲਰ ਪੈਨਲ ਤੇ 60 ਤੋਂ 65% ਦੀ ਸਬਸਿਡੀ ਮਿਲ ਜਾਂਦੀ ਹੈ। PM Surya Ghar Yojana 2024 ਦੇ ਵਿੱਚ ਲਾਂਚ ਹੋਈ ਸੀ ਤੇ ਸਿਰਫ ਇੱਕ ਮਹੀਨੇ ਦੇ ਵਿੱਚ ਹੀ 1 ਕਰੋੜ ਤੋਂ ਵੱਧ ਲੋਕਾਂ ਨੇ ਰਜਿਸਟਰ ਕਰਤਾ। ਹੁਣ ਜੇਕਰ ਤੁਸੀਂ ਇਸ ਵੀਡੀਓ ਨੂੰ ਸਿਰਫ ਇਸ ਲਈ ਦੇਖ ਰਹੇ ਹੋ ਵੀ ਇਹਦੇ ਵਿੱਚ ਅਪਲਾਈ ਕਰਨ ਦਾ ਪ੍ਰੋਸੈਸ ਕੀ ਹੈ, ਤਾਂ ਇਹ ਵੀਡੀਓ ਤੁਹਾਡੇ ਲਈ ਨਹੀਂ ਹੈ। ਇਹਦੇ ਵਿੱਚ ਅਪਲਾਈ ਕਰਨ ਦਾ ਪ੍ਰੋਸੈਸ ਕੀ ਹੈ, ਇਹ ਤਾਂ ਅਸੀਂ ਬਰੀਫਲੀ ਦੱਸਾਂਗੇ, ਬਟ ਇਹਦੇ ਨਾਲ ਹੋਰ ਵੀ ਕਾਫੀ ਕੁਝ ਡਿਸਕਸ ਕਰਾਂਗੇ ਵੀ ਇਸ ਸਕੀਮ ਦੇ ਵਿੱਚ ਐਕਚੁਅਲ ਖਰਚਾ ਕਿੰਨਾ ਕੁ ਆਏਗਾ, ਇਸ ਸਕੀਮ ਦੀਆਂ ਡਾਊਨਸਾਈਡਸ ਕੀ ਨੇ, ਕੀ ਇਹ ਸਕੀਮ ਵਾਕਈ ਤੁਹਾਡੇ ਲਈ ਬੈਨੀਫੀਸ਼ੀਅਲ ਹੈ, ਤੇ ਇਹ ਵਾਲੀ ਸਾਰੀ ਇਨਫੋਰਮੇਸ਼ਨ ਤੁਹਾਨੂੰ ਹੋਰ ਕਿਤੇ ਨਹੀਂ ਮਿਲੇਗੀ। ਹੁਣ ਇਸ ਚੀਜ਼ ਨੂੰ ਜੇਕਰ ਤੁਸੀਂ ਕਲੋਜ਼ਲੀ ਫੋਲੋ ਕਰ ਰਹੇ ਹੋ, ਤਾਂ ਤੁਹਾਨੂੰ ਪਤਾ ਹੋਵੇਗਾ ਕਿ ਇਹ ਕੋਈ ਨਵੀਂ ਸਕੀਮ ਨਹੀਂ ਹੈ। ਇਸ ਤੋਂ ਪਹਿਲਾਂ ਵੀ ਸਰਕਾਰ ਸੋਲਰ ਪੈਨਲ ਤੇ ਸਬਸਿਡੀ ਦਿੰਦੀ ਸੀ। ਇਨਫੈਕਟ ਸਰਕਾਰ ਨੇ ਉਹਦਾ ਨਾਮ PM ਸੂਰਯੋਦਯ ਯੋਜਨਾ ਰੱਖਿਆ ਸੀ। ਹੁਣ ਜਿਹੜੀ ਇਹ PM ਸੂਰਯੋਦਯ ਯੋਜਨਾ ਹੈ, ਇਹ PM Surya Ghar Yojana ਨਾਲੋਂ ਡਿਫਰੈਂਟ ਕਿਵੇਂ ਆ? ਅਸਲ ਦੇ ਵਿੱਚ ਦੋਨੋਂ ਸਕੀਮਾਂ ਸੇਮ ਹੀ ਹੈ, ਬਸ ਜਿਹੜੀ ਨਵੀਂ ਵਾਲੀ ਸਕੀਮ ਹੈ, ਇਹਦੇ ਵਿੱਚ ਸਬਸਿਡੀ ਦੇ ਜੋ ਬੈਨੀਫਿਟਸ ਆ ਉਹ ਥੋੜੇ ਵਧਾ ਦਿੱਤੇ ਆ ਤੇ ਇਹਨੂੰ ਇੱਕ ਨਵੀਂ ਸਕੀਮ ਬਣਾ ਕੇ ਲਾਂਚ ਕਰਤਾ ਹੈ। ਪਹਿਲਾਂ 1 ਕਿਲੋਵਾਟ ਦੇ ਸੋਲਰ ਪੈਨਲ ਤੇ ਤੁਹਾਨੂੰ 18,000 ਦੀ ਸਬਸਿਡੀ ਮਿਲਦੀ ਸੀ, ਜੋ ਕਿ ਹੁਣ ਵਧਾ ਕੇ 30,000 ਤੱਕ ਕਰ ਦਿੱਤੀ ਗਈ ਹੈ। 2 ਕਿਲੋਵਾਟ ਦੇ ਸੋਲਰ ਪੈਨਲ ਤੇ ਜੋ ਕਿ 36,000 ਦੀ ਸਬਸਿਡੀ ਸੀ, ਉਹ ਵਧ ਕੇ ਹੁਣ 60,000 ਹੋ ਗਈ ਹੈ। 3 ਕਿਲੋਵਾਟ ਦੇ ਸੋਲਰ ਪੈਨਲ ਦੀ ਜੋ 54,000 ਦੀ ਸਬਸਿਡੀ ਸੀ, ਉਹ ਹੁਣ ਵਧ ਕੇ 78,000 ਹੋ ਗਈ ਹੈ। ਤੇ ਸੋਲਰ ਪੈਨਲ ਦੀ ਜੋ ਸਬਸਿਡੀ ਹੈ, ਇਹਦਾ ਮੈਕਸਿਮਮ ਕੈਪ 78,000 ਤੇ ਫਿਕਸ ਕਰ ਦਿੱਤਾ ਗਿਆ। ਮਤਲਬ ਚਾਹੇ ਤੁਸੀਂ 4 ਕਿਲੋਵਾਟ ਦਾ ਸੋਲਰ ਪੈਨਲ ਲਗਵਾਓ ਜਾਂ 10 ਕਿਲੋਵਾਟ ਦਾ, ਤੁਹਾਨੂੰ ਜੋ ਮੈਕਸਿਮਮ ਸਬਸਿਡੀ ਮਿਲ ਸਕਦੀ ਹੈ ਉਹ 78,000 ਹੋਏਗੀ। ਹੁਣ ਗੱਲ ਇਹ ਹੁੰਦੀ ਆ ਵੀ ਤੁਹਾਡੇ ਘਰ ਦੇ ਲਈ 1 ਕਿਲੋਵਾਟ ਦਾ ਸੋਲਰ ਪੈਨਲ ਕਾਫੀ ਰਹੇਗਾ ਜਾਂ 2 ਕਿਲੋਵਾਟ ਦਾ ਜਾਂ 3 ਕਿਲੋਵਾਟ ਦਾ, ਇਹਦਾ ਕਿਵੇਂ ਪਤਾ ਲੱਗੇਗਾ? ਤਾਂ ਤੁਹਾਡੀਆਂ ਇੱਕ ਮਹੀਨੇ ਦੀਆਂ ਯੂਨਿਟ ਕੰਜ਼ੰਪਸ਼ਨ ਨੂੰ ਦੇਖਦੇ ਹੋਏ ਸਰਕਾਰ ਨੇ ਆਪਣੀਆਂ ਗਾਈਡਲਾਈਨਸ ਜਾਰੀ ਕੀਤੀਆਂ ਨੇ। ਹੁਣ ਜੇਕਰ ਤੁਸੀਂ ਮਹੀਨੇ ਦੀਆਂ 150 ਯੂਨਿਟ ਤੱਕ ਕੰਜ਼ਿਊਮ ਕਰਦੇ ਹੋ, ਤਾਂ ਤੁਹਾਡੇ ਲਈ 1 ਤੋਂ 2 ਕਿਲੋਵਾਟ ਦਾ ਜੋ ਸੋਲਰ ਪੈਨਲ ਹੈ ਉਹ ਕਾਫੀ ਹੈ। ਰਫਲੀ ਜੇਕਰ ਦੇਖਿਆ ਜਾਵੇ ਤਾਂ 1 ਕਿਲੋਵਾਟ ਦਾ ਜਿਹੜਾ ਸੋਲਰ ਪੈਨਲ ਹੈ, ਉਹ ਇੱਕ ਦਿਨ ਦੀਆਂ 4 ਤੋਂ 5 ਯੂਨਿਟ ਜਨਰੇਟ ਕਰਦਾ ਹੈ, ਤੇ ਸਾਡੇ ਹਿਸਾਬ ਨਾਲ ਜਿਹੜਾ 1 ਕਿਲੋਵਾਟ ਦਾ ਸੋਲਰ ਪੈਨਲ ਹੈ ਉਹ ਮੰਥਲੀ 120 ਯੂਨਿਟਸ ਦੇ ਲਈ ਸਫੀਸ਼ੀਐਂਟ ਹੈ। 120 ਤੋਂ ਲੈ ਕੇ 240 ਯੂਨਿਟ ਦੇ ਲਈ 2 ਕਿਲੋਵਾਟ ਦਾ ਸੋਲਰ ਪੈਨਲ ਕਾਫੀ ਹੈ, ਤੇ 240 ਤੋਂ 360 ਯੂਨਿਟਸ ਦੇ ਲਈ 3 ਕਿਲੋਵਾਟ ਦਾ ਸੋਲਰ ਪੈਨਲ ਕਾਫੀ ਹੈ। ਹੁਣ ਜਦੋਂ ਤੁਸੀਂ ਇਹਨੂੰ ਅਪਲਾਈ ਕਰਨ ਜਾਓਗੇ ਨਾ, ਉੱਥੇ ਤੁਹਾਨੂੰ ਇੱਕ ਆਪਸ਼ਨ ਆਏਗਾ ਜਿੱਥੇ ਤੁਸੀਂ ਆਪਣਾ ਪੁਰਾਣਾ ਇਲੈਕਟ੍ਰਿਸਿਟੀ ਬਿੱਲ ਅਪਲੋਡ ਕਰਨਾ ਹੈ, ਤੇ ਉਸ ਚੀਜ਼ ਨੂੰ ਦੇਖਦੇ ਹੋਏ ਤੁਹਾਨੂੰ ਆਟੋਮੈਟਿਕਲੀ ਰੈਕਮੈਂਡੇਸ਼ਨ ਆ ਜਾਏਗੀ ਸੋਲਰ ਪੈਨਲ ਦੇ ਸਾਈਜ਼ ਦੀ। ਤਾਂ ਇਸ ਚੀਜ਼ ਦੇ ਲਈ ਕੋਈ ਇੰਨੀ ਟੈਨਸ਼ਨ ਲੈਣ ਵਾਲੀ ਜ਼ਰੂਰਤ ਨਹੀਂ ਹੈ। ਚਲੋ ਹੁਣ ਇਹ ਦੇਖਦੇ ਹਾਂ ਵੀ ਇਸ ਯੋਜਨਾ ਦੇ ਲਈ ਕੌਣ-ਕੌਣ ਐਪਲੀਕੇਬਲ ਹੈ। ਵੈਸੇ ਤਾਂ ਕੋਈ ਵੀ ਇੰਡੀਅਨ ਰੈਜ਼ੀਡੈਂਟ ਜਿਹਦੀ ਉਮਰ 18 ਸਾਲ ਤੋਂ ਵੱਧ ਹੈ ਤੇ ਜਿਹਦੇ ਘਰ ਤੇ ਇੱਕ ਬਿਜਲੀ ਦਾ ਕਨੈਕਸ਼ਨ ਹੈ, ਉਹ ਇਹਨੂੰ ਅਪਲਾਈ ਕਰ ਸਕਦੇ ਹੈ। ਤੇ ਇਹਦੇ ਨਾਲ ਨਾਲ ਤੁਹਾਡੇ ਕੋਲੇ ਘਰ ਹੋਣਾ ਚਾਹੀਦਾ ਜਿਹਦੀ ਇੱਕ ਛੱਤ ਹੋਵੇ। ਤੇ ਇੱਕ ਚੀਜ਼ ਹੋਰ, ਇਸ ਤੋਂ ਪਹਿਲਾਂ ਤੁਸੀਂ ਕਦੇ ਵੀ ਸੋਲਰ ਪੈਨਲ ਲਈ ਸਬਸਿਡੀ ਨਹੀਂ ਲਈ ਹੋਣੀ ਚਾਹੀਦੀ। ਜੇਕਰ ਤੁਸੀਂ ਇਹ ਕ੍ਰਾਈਟੇਰੀਆ ਮੀਟ ਕਰ ਰਹੇ ਹੋ, ਤਾਂ ਤੁਸੀਂ ਸਿੰਪਲੀ ਅਪਲਾਈ ਕਰ ਸਕਦੇ ਹੋ। ਚਲੋ ਹੁਣ ਬਰੀਫਲੀ ਇਹ ਦੇਖ ਲੈਂਦੇ ਹਾਂ ਵੀ ਇਹਨੂੰ ਅਪਲਾਈ ਕਰਨ ਦਾ ਪ੍ਰੋਸੈਸ ਕੀ ਹੈ। ਸਭ ਤੋਂ ਪਹਿਲਾਂ ਤੁਸੀਂ ਗਵਰਨਮੈਂਟ ਦੀ ਅਫੀਸ਼ੀਅਲ ਵੈਬਸਾਈਟ ਤੇ ਆਣਾ, pmsuryaghar.gov.in, ਤੇ ਇੱਥੇ ਤੁਹਾਡੇ ਲਈ ਇੱਕ ਬਹੁਤ ਵੱਡੀ ਵਾਰਨਿੰਗ ਹੈ। ਜਦੋਂ ਦੀ ਇਹ ਸਕੀਮ ਲਾਂਚ ਹੋਈ ਹੈ, ਉਦੋਂ ਦੀਆਂ ਮਾਰਕੀਟ ਦੇ ਵਿੱਚ ਕਾਫੀ ਸਾਰੀਆਂ ਡੁਪਲੀਕੇਟ ਵੈਬਸਾਈਟਸ ਆ ਗਈਆਂ ਨੇ, ਜਿਨ੍ਹਾਂ ਨੂੰ ਬਣਾਉਣ ਦਾ ਮੇਨ ਮੋਟਿਵ ਹੈ ਤੁਹਾਡੇ ਨਾਲ ਸਕੈਮ ਕਰਨਾ। ਜੇਕਰ ਤੁਸੀਂ ਇਹਨਾਂ ਵੈਬਸਾਈਟ ਤੇ ਵਿਜ਼ਿਟ ਕਰਦੇ ਹੋ, ਤਾਂ ਤੁਹਾਡੇ ਨਾਲ ਵੀ ਸਕੈਮ ਹੋ ਸਕਦਾ। ਅਫੀਸ਼ੀਅਲ ਵੈਬਸਾਈਟ ਦਾ ਲਿੰਕ ਮੈਂ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਵੀ ਦਿੱਤਾ ਹੋਇਆ, ਤੁਸੀਂ ਸਿਰਫ ਉਸੇ ਵੈਬਸਾਈਟ ਤੇ ਜਾ ਕੇ ਰਜਿਸਟਰ ਕਰਨਾ ਹੈ। ਹੁਣ ਜਿਵੇਂ ਤੁਸੀਂ ਵੈਬਸਾਈਟ ਤੇ ਵਿਜ਼ਿਟ ਕਰੋਗੇ, ਤੁਹਾਨੂੰ left hand side apply for rooftop solar the option ਦਿਖ ਜਾਏਗਾ। ਜਿੱਦਾਂ ਤੁਸੀਂ ਇਸ ਆਪਸ਼ਨ ਤੇ ਕਲਿੱਕ ਕਰੋਗੇ, ਰਜਿਸਟ੍ਰੇਸ਼ਨ ਪੇਜ ਖੁੱਲ ਜਾਏਗਾ।
ਤੇ ਇੱਥੇ ਤੁਸੀਂ ਆਪਣੀ ਸਟੇਟ, ਡਿਸਟ੍ਰਿਕਟ, ਤੁਹਾਡੀ ਕਰੰਟ ਇਲੈਕਟ੍ਰਿਸਿਟੀ ਕੰਪਨੀ ਤੇ ਆਪਣਾ ਅਕਾਊਂਟ ਨੰਬਰ ਐਡ ਕਰਨਾ ਹੈ। ਜੇਕਰ ਤੁਹਾਨੂੰ ਆਪਣਾ ਅਕਾਊਂਟ ਨੰਬਰ ਨਹੀਂ ਪਤਾ, ਤਾਂ ਤੁਸੀਂ ਕੋਈ ਵੀ ਆਪਣਾ ਪੁਰਾਣਾ ਬਿਜਲੀ ਦਾ ਬਿੱਲ ਦੇਖ ਸਕਦੇ ਹੋ, ਉੱਥੇ ਤੁਹਾਨੂੰ ਤੁਹਾਡਾ ਅਕਾਊਂਟ ਨੰਬਰ ਬੜੇ ਆਰਾਮ ਨਾਲ ਮਿਲ ਜਾਏਗਾ। ਇਸ ਤੋਂ ਬਾਅਦ ਤੁਹਾਡੇ ਤੋਂ ਈਮੇਲ ਆਈਡੀ ਤੇ ਫੋਨ ਨੰਬਰ ਵਗੈਰਾ ਮੰਗੇਗਾ ਤੇ ਉਹਦੇ ਬੇਸਿਸ ਤੇ ਤੁਹਾਡੀ ਜਿਹੜੀ ਰਜਿਸਟ੍ਰੇਸ਼ਨ ਆ, ਉਹ ਕੰਪਲੀਟ ਹੋ ਜਾਏਗੀ। ਹੁਣ ਰਜਿਸਟ੍ਰੇਸ਼ਨ ਕੰਪਲੀਟ ਕਰਕੇ ਜਿੱਦਾਂ ਹੀ ਲੌਗਇਨ ਕਰੋਗੇ, ਤਾਂ ਇਹ ਵਾਲਾ ਪੇਜ ਖੁੱਲ ਜਾਏਗਾ। ਇੱਥੇ ਤੁਸੀਂ ਆਪਣੀਆਂ details, current electricity company details ਤੇ ਆਪਣੀ ਕੰਟੈਕਟ ਡਿਟੇਲਸ, ਇਹ ਸਾਰੀਆਂ ਚੀਜ਼ਾਂ ਫਿਰ ਤੋਂ ਭਰਨੀਆਂ ਹੋਣਗੀਆਂ। ਤੇ ਇਸ ਤੋਂ ਅਗਲੇ ਸਟੈਪ ਦੇ ਵਿੱਚ ਤੁਸੀਂ 2 ਤੋਂ 3 ਮਹੀਨੇ ਪੁਰਾਣਾ ਬਿਜਲੀ ਦਾ ਬਿੱਲ ਅਪਲੋਡ ਕਰਨਾ ਹੈ ਤੇ ਫਿਰ ਲੋਕੇਸ਼ਨ ਅਪਲੋਡ ਕਰਨੀ ਹੈ ਜਿੱਥੇ ਤੁਸੀਂ ਸੋਲਰ ਪੈਨਲ ਲਗਵਾਉਣਾ ਚਾਹੁੰਦੇ ਹੋ। ਤੇ ਲਾਸਟ ਸਟੈਪ ਦੇ ਵਿੱਚ ਤੁਸੀਂ ਆਪਣੀ ਬੈਂਕਿੰਗ ਡਿਟੇਲਸ ਭਰਨੀਆਂ ਨੇ, ਜਿਹਦੇ ਵਿੱਚ ਤੁਸੀਂ ਚਾਹੁੰਦੇ ਹੋ ਕਿ ਸਬਸਿਡੀ ਦਾ ਅਮਾਉਂਟ ਆਏਗਾ। ਤੇ ਇਹਦੇ ਬੇਸਿਸ ਤੇ ਤੁਹਾਡੀ ਜਿਹੜੀ ਰਿਕੁਐਸਟ ਆ, ਉਹ ਸਬਮਿਟ ਹੋ ਜਾਏਗੀ ਤੇ ਤੁਹਾਡੀ ਈਮੇਲ ਤੇ ਗਵਰਨਮੈਂਟ ਵੱਲੋਂ ਐਕਨੋਲਜਮੈਂਟ ਵੀ ਆ ਜਾਏਗੀ। ਇਸ ਪ੍ਰੋਸੈਸ ਤੋਂ ਬਾਅਦ ਤੁਹਾਡੀ ਸਾਈਟ ਦੀ ਫੀਜ਼ੀਬਿਲਟੀ ਸਟੱਡੀ ਕੀਤੀ ਜਾਏਗੀ ਤੇ ਫੀਜ਼ੀਬਿਲਟੀ ਹੋ ਜਾਣ ਤੋਂ ਬਾਅਦ ਕਿਤੇ ਜਾ ਕੇ ਤੁਹਾਡਾ ਸੋਲਰ ਪੈਨਲ ਲੱਗੇਗਾ। ਇਹ ਪ੍ਰੋਸੈਸ ਥੋੜਾ ਲੰਬਾ ਹੈ ਤੇ ਇਹਨੂੰ ਕੁਝ ਮਹੀਨੇ ਵੀ ਲੱਗ ਸਕਦੇ ਆ। ਹੁਣ ਮੰਨ ਲਓ ਤੁਹਾਡਾ ਸੋਲਰ ਪੈਨਲ ਲੱਗ ਗਿਆ, ਤੇ ਇਹਦੇ ਨਾਲ ਤੁਹਾਨੂੰ ਨੈਟ ਮੀਟਰਿੰਗ ਅਰੇਂਜਮੈਂਟ ਵੀ ਕਰਵਾਉਣੀ ਪਏਗੀ। ਮੈਂ ਤੁਹਾਨੂੰ ਥੋੜਾ ਐਕਸਪਲੇਨ ਕਰ ਦੇਣਾ ਵੀ ਇਹ ਕਿਵੇਂ ਕੰਮ ਕਰਦਾ ਹੈ। ਹੁਣ ਗਵਰਨਮੈਂਟ ਨੇ ਕਲੀਅਰਲੀ ਕਿਹਾ ਹੈ ਵੀ ਜੇਕਰ ਤੁਸੀਂ ਮਹੀਨੇ ਦੀਆਂ 300 ਯੂਨਿਟ ਯੂਜ਼ ਕਰਦੇ ਹੋ, ਤਾਂ ਤੁਹਾਨੂੰ ਫ੍ਰੀ ਬਿਜਲੀ ਮਿਲੇਗੀ। ਬਟ ਕੀ ਹੋਏਗਾ ਜੇਕਰ ਤੁਹਾਡਾ ਸੋਲਰ ਪੈਨਲ 300 ਤੋਂ ਜ਼ਿਆਦਾ ਯੂਨਿਟ ਜਨਰੇਟ ਕਰ ਰਿਹਾ ਹੈ? ਆਪਾਂ ਮੰਨ ਕੇ ਚੱਲਦੇ ਹਾਂ ਵੀ ਤੁਹਾਡਾ ਜਿਹੜਾ ਸੋਲਰ ਪੈਨਲ ਹੈ, ਉਹ 350 ਯੂਨਿਟ ਜਨਰੇਟ ਕਰ ਰਿਹਾ ਹੈ ਤੇ ਤੁਸੀਂ 300 ਯੂਜ਼ ਕਰ ਪਾ ਰਹੇ ਹੋ, ਤੇ ਜੋ ਬੈਲੈਂਸ 50 ਯੂਨਿਟਸ ਨੇ, ਉਹ ਡਿਸਕੌਮ ਨੂੰ ਟ੍ਰਾਂਸਫਰ ਕਰ ਦਿੱਤੀਆਂ ਜਾਣਗੀਆਂ ਤੇ ਉਹਦੇ ਬਦਲੇ 'ਚ ਓਨੇ ਯੂਨਿਟਸ ਦਾ ਤੁਹਾਨੂੰ ਕ੍ਰੈਡਿਟ ਦੇ ਦਿੱਤਾ ਜਾਏਗਾ। ਇਹ ਜਿਹੜੇ ਕ੍ਰੈਡਿਟਸ ਨੇ, ਫਿਊਚਰ ਦੇ ਵਿੱਚ ਤੁਸੀਂ ਕਦੇ ਵੀ ਯੂਜ਼ ਕਰ ਸਕਦੇ ਹੋ। ਫੋਰ ਐਗਜ਼ਾਮਪਲ, ਤੁਹਾਨੂੰ ਕਦੇ 100 ਯੂਨਿਟਸ ਐਕਸਟਰਾ ਚਾਹੀਦੇ ਆ, ਤਾਂ ਤੁਸੀਂ ਆਪਣੇ ਕ੍ਰੈਡਿਟਸ ਦੇ ਵਿੱਚੋਂ ਈਜ਼ੀਲੀ ਬੋਰੋ ਕਰ ਪਾਓਗੇ। ਪਰ ਇੱਥੇ ਇੱਕ ਚੀਜ਼ ਦਾ ਖਿਆਲ ਰੱਖਿਓ ਵੀ ਤੁਹਾਨੂੰ ਇਹ ਕੋਈ ਨਹੀਂ ਦੱਸਿਆ ਹੋਇਆ, ਜਿਹੜੀ ਨੈਟ ਮੀਟਰਿੰਗ ਅਰੇਂਜਮੈਂਟ ਹੈ ਨਾ, ਇਹਦਾ ਵੀ ਘੱਟ ਤੋਂ ਘੱਟ 10 ਤੋਂ 15,000 ਦਾ ਖਰਚਾ ਹੁੰਦਾ ਹੈ। ਚਲੋ ਹੁਣ ਫਾਈਨਲੀ ਇਹ ਦੇਖ ਲੈਂਦੇ ਹਾਂ ਵੀ ਸਾਨੂੰ ਸੋਲਰ ਪੈਨਲ ਲਗਵਾਉਣਾ ਚਾਹੀਦਾ ਜਾਂ ਨਹੀਂ, ਫਾਈਨੈਂਸ਼ੀਅਲੀ ਸਾਡੇ ਲਈ ਸੈਂਸੀਬਲ ਰਹੇਗਾ ਜਾਂ ਨਹੀਂ। ਆਪਾਂ ਮੰਨ ਕੇ ਚੱਲਦੇ ਹਾਂ ਵੀ ਤੁਸੀਂ 2 ਕਿਲੋਵਾਟ ਦਾ ਪੈਨਲ ਲਗਵਾਉਣ ਦਾ ਸੋਚ ਰਹੇ ਹੋ ਤੇ ਤੁਹਾਡੀ ਸਟੇਟ ਦੇ ਵਿੱਚ ਇਲੈਕਟ੍ਰਿਸਿਟੀ ਦੀ ਕਾਸਟ ਹੈ, ਉਹ ਹੈ 6 ਰੁਪਏ ਪਰ ਯੂਨਿਟ। ਤੇ ਆਪਾਂ ਮੰਨ ਕੇ ਚੱਲਦੇ ਹਾਂ ਤੁਸੀਂ ਮਹੀਨੇ ਦੀਆਂ 120 ਯੂਨਿਟ ਯੂਜ਼ ਕਰਦੇ ਹੋ, ਤਾਂ ਤੁਹਾਡਾ ਹੁਣ ਜੋ ਮਹੀਨੇ ਦਾ ਬਿੱਲ ਆਉਂਦਾ ਹੋਵੇਗਾ, ਉਹ 700 750 ਦੇ ਆਸ-ਪਾਸ ਆਉਂਦਾ ਹੋਵੇਗਾ। ਜੇਕਰ ਸਾਲ ਦਾ ਲਾ ਕੇ ਚੱਲੀਏ ਤਾਂ 9000 ਰੁਪਏ ਬਣਦਾ। ਤੇ ਆਉਣ ਵਾਲੇ ਟਾਈਮ ਦੇ ਵਿੱਚ ਇਹ ਬਿਜਲੀ ਦੇ ਰੇਟ ਵਧਣਗੇ, ਇਸ ਚੀਜ਼ ਨੂੰ ਆਪਾਂ ਫਿਲਹਾਲ ਲਈ ਇਗਨੋਰ ਕਰਕੇ ਚੱਲਦੇ ਹਾਂ। ਹੁਣ ਜੇਕਰ ਤੁਸੀਂ ਸੋਲਰ ਪੈਨਲ ਲਗਵਾਉਂਦੇ ਹੋ, ਤਾਂ ਤੁਹਾਨੂੰ ਸਰਕਾਰ ਵੱਲੋਂ 60,000 ਦੀ ਸਬਸਿਡੀ ਮਿਲਦੀ ਹੈ ਤੇ ਪਰ ਕਿਲੋਵਾਟ ਇੰਸਟਾਲੇਸ਼ਨ ਤੇ ਜੋ ਗਵਰਨਮੈਂਟ ਕਹਿੰਦੀ ਹੈ, ਉਹਦੇ ਤੇ ਤੁਹਾਨੂੰ 50,000 ਰੁਪਏ ਦਾ ਖਰਚਾ ਆਉਂਦਾ, ਪਰ ਇਹ ਸਹੀ ਨਹੀਂ ਹੈ। ਹਾਂ, 50,000 ਠੀਕ ਹੈ ਜੇਕਰ ਤੁਸੀਂ ਕਾਫੀ ਵੱਡਾ ਯੂਨਿਟ ਲਗਵਾਉਂਦੇ ਹੋ। 1-2 ਕਿਲੋਵਾਟ ਦੇ ਪੈਨਲ ਲਈ ਤੁਹਾਨੂੰ ਇਹ ਕਾਸਟ ਕਾਫੀ ਮਹਿੰਗੀ ਪੈ ਜਾਂਦੀ ਹੈ, ਜੋ ਕਿ ਅਰਾਊਂਡ 75 ਤੋਂ 80,000 ਦੇ ਕਰੀਬ ਹੋ ਸਕਦੀ ਹੈ। ਤੇ ਇਹ ਮੈਂ ਆਪਣੇ ਪ੍ਰੈਕਟੀਕਲ ਐਕਸਪੀਰੀਅੰਸ ਤੋਂ ਦੱਸ ਰਿਹਾ। ਆਪਾਂ ਇੱਥੇ 75,000 ਮੰਨ ਕੇ ਚੱਲਦੇ ਹਾਂ। ਸੋ 2 ਕਿਲੋਵਾਟ ਦੇ ਪੈਨਲ ਤੇ ਦੇਖੀਏ ਤਾਂ 1.5 ਲੱਖ ਦਾ ਖਰਚਾ ਹੋ ਗਿਆ, ਜਿਹਦੇ ਵਿੱਚੋਂ 60,000 ਦੀ ਸਬਸਿਡੀ ਆਏਗੀ ਤੇ ਜੋ 90,000 ਬਾਕੀ ਬਚਿਆ, ਉਹ ਤੁਹਾਡਾ ਕੰਟਰੀਬਿਊਸ਼ਨ ਹੋਏਗਾ। ਪਲੱਸ ਇਹਦੇ ਵਿੱਚ 2 ਤੋਂ 3000 ਐਨੂਅਲ ਮੇਨਟੇਨੈਂਸ ਕਾਸਟ ਵੀ ਮੰਨ ਕੇ ਚੱਲਣੀ ਪਏਗੀ ਤੇ ਇੱਥੇ ਆਪਾਂ 2500 ਰੁਪਏ ਮੇਨਟੇਨੈਂਸ ਦੇ ਮੰਨ ਲੈਂਦੇ ਹਾਂ। ਹੁਣ ਜੋ ਤੁਹਾਡਾ ਟੋਟਲ ਖਰਚਾ ਹੋਇਆ, 90,000 ਰੁਪਏ one time installation cost, 15,000 net metering cost ਤੇ 2500 ਰੁਪਏ ਐਨੂਅਲ ਮੇਨਟੇਨੈਂਸ ਕਾਸਟ। ਹੁਣ ਜੋ ਤੁਹਾਨੂੰ ਨਾਰਮਲ ਇਲੈਕਟ੍ਰਿਸਿਟੀ ਦਾ ਖਰਚਾ ਆ ਰਿਹਾ ਸੀ, ਉਹ ਆ ਰਿਹਾ ਸੀ ਸਾਲ ਦਾ 9000 ਰੁਪਏ। ਤੇ ਇਹ ਸਾਰੀਆਂ ਕੈਲਕੂਲੇਸ਼ਨ ਦੇਖਣ ਤੋਂ ਬਾਅਦ ਔਨ ਐਨ ਐਵਰੇਜ ਤੁਹਾਨੂੰ 15 ਤੋਂ 16 ਸਾਲ ਲੱਗ ਜਾਣਗੇ ਆਪਣੇ ਪੈਸੇ ਪੂਰੇ ਕਰਨ ਦੇ ਲਈ, ਮਤਲਬ ਕਿ ਬ੍ਰੇਕ ਈਵਨ ਕਰਨ ਦੇ ਲਈ। ਹੁਣ ਇੱਥੇ ਜੇਕਰ 1-2 ਸਾਲ ਬਾਅਦ ਬਿਜਲੀ ਦੇ ਰੇਟ ਵਧਦੇ ਆ, ਤਾਂ ਹੋ ਸਕਦਾ ਵੀ ਤੁਹਾਡੇ ਪੈਸੇ ਜਲਦੀ ਪੂਰੇ ਹੋ ਜਾਣ। ਤੇ ਗਵਰਨਮੈਂਟ ਐਸਟੀਮੇਟ ਦਿੰਦੀ ਹੈ ਕਿ 6 ਤੋਂ 7 ਸਾਲ ਲੱਗ ਜਾਂਦੇ ਪੈਸੇ ਪੂਰੇ ਕਰਨ ਦੇ ਲਈ, ਪਰ ਜਿਹੜੇ ਛੋਟੇ ਸਾਈਜ਼ ਦੇ ਪੈਨਲ ਹੁੰਦੇ ਆ, ਉਹਨਾਂ ਨੂੰ ਜ਼ਿਆਦਾ ਸਮਾਂ ਵੀ ਲੱਗ ਸਕਦਾ ਹੈ।
ਤੇ ਪੁਆਇੰਟ ਇਹ ਹੈ ਵੀ ਉਸ ਤੋਂ ਬਾਅਦ ਤੁਹਾਨੂੰ ਡੈਫੀਨਿਟਲੀ ਬਿਜਲੀ ਜਿਹੜੀ ਆ ਉਹ ਬਿਲਕੁਲ ਫ੍ਰੀ ਮਿਲੇਗੀ। ਜੇਕਰ ਆਪਾਂ ਪੈਨਲ ਦੀ ਲਾਈਫ 25 ਸਾਲ ਵੀ ਮੰਨ ਕੇ ਚੱਲੀਏ, ਤਾਂ ਵੀ 10 ਸਾਲ ਤਾਂ ਤੁਹਾਨੂੰ ਬਿਜਲੀ ਪੱਕਾ ਫ੍ਰੀ ਮਿਲੇਗੀ। ਹੁਣ ਇੱਥੇ ਤੁਸੀਂ ਆਪਣਾ ਡਿਸੀਜਨ ਬੜੇ ਆਰਾਮ ਨਾਲ ਬਣਾ ਸਕਦੇ ਹੋ ਵੀ ਤੁਹਾਨੂੰ ਅਪਲਾਈ ਕਰਨਾ ਚਾਹੀਦਾ ਜਾਂ ਫਿਰ ਨਹੀਂ। ਬਾਕੀ ਤੁਸੀਂ ਕੀ ਡਿਸੀਜਨ ਬਣਾਓਗੇ, ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਜਲਦੀ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਟਿਲ then, bekifaayati.